ਪਾਤਸ਼ਾਹ ਨੇ ਟਹਿਲੂਆਂ ਨੂੰ ਆਖਿਆ।
ਪਾਤਸ਼ਾਹ ਨੇ ਆਪਣੇ ਨੌਕਰਾਂ ਨੂੰ ਆਖਿਆ। ਨੌਕਰ ਇੱਥੇ ਕੌਣ ਹੋਣਗੇ? ਸਵਰਗਦੂਤ। ਕਹਿੰਦਾ ਆਪਣੇ ਪਰਮੇਸ਼ਵਰ ਨੇ ਸਵਰਗਦੂਤਾਂ ਨੂੰ ਆਖਿਆ। ਹਾਂਜੀ।
ਇਹਦੇ ਹੱਥ ਪੈਰ ਬੰਨ੍ਹ ਕੇ।
ਇਹਦੇ ਹੱਥ ਵੀ ਬੰਨ੍ਹ ਦਿਓ, ਪੈਰ ਵੀ ਬੰਨ੍ਹ ਦਿਓ।
ਇਹਨੂੰ ਬਾਹਰ ਦੇ ਅੰਧਘੋਰ ਵਿੱਚ ਸੁੱਟ ਦਿਓ।
ਇਹਨੂੰ ਬਾਹਰ ਦੇ ਅੰਧਘੋਰ ਵਿੱਚ, ਜਾਣੀ ਨਰਕ ਵਿੱਚ, ਧਰਤੀ ਦੀਆਂ ਡੂੰਘਾਈਆਂ ਦੇ ਵਿੱਚ ਸੁੱਟ ਦਿਓ।
ਉੱਥੇ ਰੋਣਾ ਅਤੇ ਕਚੀਚੀਆਂ ਵੱਟਣਾ ਹੋਵੇਗਾ।
ਉੱਥੇ ਰੋਣਾ ਵੀ ਹੋਊਗਾ ਤੇ ਕਚੀਚੀਆਂ ਦਾ ਵੱਟਣਾ ਹੋਊਗਾ, ਕੋਈ ਸਿਫਾਰਸ਼ ਨਹੀਂ ਹੋਏਗੀ। ਉੱਥੇ ਜੁਗੋ ਜੁਗ ਦੀ ਅੱਗ ਤੇ ਨਰਕ ਦੀ ਸਜ਼ਾ ਹੋਏਗੀ। ਹੁਣ ਇਸ ਆਇਤ ਨੂੰ ਧਿਆਨ ਨਾਲ ਪੜ੍ਹਿਆ, ਜੇ ਤੁਸੀਂ ਸੁਣ ਲਿਆ ਤਾਂ ਮੇਰਾ ਵਿਸ਼ਵਾਸ ਤੁਹਾਨੂੰ ਸਮਝ ਆ ਗਿਆ। ਉਹਨੂੰ ਸਿੱਧਾ ਵੀ ਨਰਕ ਵਿੱਚ ਸੁੱਟ ਸਕਦਾ ਸੀ ਪਰਮੇਸ਼ਵਰ ਪਾਤਸ਼ਾਹ। ਕਹਿੰਦਾ ਉਹਦੇ ਹੱਥ ਤੇ ਪੈਰ ਕਿਉਂ ਬੰਨ੍ਹੇ ਗਏ? ਕਹਿੰਦਾ ਇਹਦੇ ਹੱਥ ਵੀ ਬੰਨ੍ਹ ਦਿਓ ਤੇ ਪੈਰ ਵੀ ਬੰਨ੍ਹ ਦਿਓ। ਹੱਥ ਇਸ ਲਈ ਬੰਨ੍ਹੇ ਗਏ, ਇੱਧਰ ਧਿਆਨ ਕਰੋ, ਕਿਉਂਕਿ ਹੱਥਾਂ ਦੇ ਹੁੰਦਿਆਂ ਹੋਇਆਂ ਵੀ ਉਸ ਨੇ ਕੋਈ ਧਾਰਮਿਕਤਾ ਦਾ ਕੰਮ ਨਹੀਂ ਕੀਤਾ। ਹੱਥਾਂ ਦੇ ਨਾਲ ਉਹਨੇ ਪਾਪ ਹੀ ਕੀਤੇ, ਬੁਰਾਈਆਂ ਹੀ ਕੀਤੀਆਂ। ਤੇ ਯਿਸੂ ਮਸੀਹ ਨੇ ਆਪਣੇ ਹੱਥਾਂ ਦੇ ਵਿੱਚ ਕਿੱਲ ਇਸ ਲਈ ਠੁਕਵਾਏ ਸੀ ਕਿ ਉਹ ਪਾਪ ਵਾਲੇ ਹੱਥ ਕਰੂਸ ਉੱਤੇ ਉਹਨੇ ਠੋਕ ਦਿੱਤੇ ਕਿ ਅੱਜ ਤੋਂ ਬਾਅਦ ਸਾਡੇ ਜਿਹੜੇ ਹੱਥ ਆ ਉਹ ਪਾਪ ਨਹੀਂ ਕਰਨਗੇ। ਹੱਥ ਇਸ ਲਈ ਬੰਨ੍ਹ ਦਿਓ, ਕਹਿੰਦਾ ਇਹਨਾਂ ਨੇ ਹੱਥ ਹੁੰਦਿਆਂ ਹੋਇਆਂ ਵੀ ਪਾਪ ਕਰਨੇ ਨਹੀਂ ਛੱਡੇ। ਧਾਰਮਿਕਤਾ ਦੇ ਕੰਮ ਕਰਨੇ ਸੀ, ਉਧਰ ਹੱਥ ਨਹੀਂ ਪਾਇਆ। ਤੇ ਆਪਣੇ ਹੱਥਾਂ ਨੂੰ ਕਿਹਨੂੰ ਦੇਤਾ? ਸ਼ੈਤਾਨ ਨੂੰ। ਕਹਿੰਦਾ ਉਹ ਪਾਪ ਕਰੇ ਤੋਂ ਬਿਨਾਂ ਰਹਿ ਨਹੀਂ ਸਕਦਾ। ਇਹਨਾਂ ਹੱਥ ਅਸੀਂ ਕਿੰਨੇ ਲੋਕਾਂ ਨੂੰ ਬਲੈਸ ਕਰਨਾ ਹੈ। ਵਚਨ 'ਚ ਪਤਾ ਕੀ ਲਿਖਿਆ ਹੈ? ਜਿਸ ਰੋਗੀ ਦੇ ਸਿਰ ਤੇ ਹੱਥ ਧਰ ਦੋਗੇ, ਰੋਗੀ ਕੀ ਹੋ ਜਾਏਗਾ? ਇਹਨਾਂ ਹੱਥਾਂ ਨਾਲ ਰੋਗੀ ਤੇ ਤੇਲ ਮਲ ਦੋਗੇ, ਰੋਗੀ ਕੀ ਹੋ ਜਾਏਗਾ? ਚੰਗਾ ਹੋ ਜਾਏਗਾ। ਤੇ ਆਪਾਂ ਇਹਨਾਂ ਹੱਥਾਂ ਤੇ ਭਾਈ ਸਾਹਿਬ ਜਰਦਾ ਮਲੀ ਜਾਂਦੇ ਹੁੰਦੇ ਆ, ਇਹਨਾਂ ਹੱਥਾਂ ਨਾਲ ਹੀ ਪੈਗ ਲਾਉਂਦੇ ਆ, ਇਹਨਾਂ ਹੱਥਾਂ ਨਾਲ ਹੋਰ ਪਤਾ ਨਹੀਂ ਕਿੰਨਾ ਕੀ ਕੁਝ ਪਾਪ ਕਰਦੇ ਆ, ਚੋਰੀਆਂ, ਬੇਈਮਾਨੀਆਂ, ਪਤਾ ਨਹੀਂ ਕਿੰਨੀ ਗੰਦਗੀ ਇਸ ਹੱਥ ਦੇ ਹੱਥਾਂ ਨਾਲ ਕਰਦੇ ਆ। ਕਹਿੰਦਾ ਇਹਦੇ ਹੱਥ ਹੀ ਬੰਨ੍ਹ ਦਿਓ। ਹੱਥ ਹੁੰਦੇ ਹੋਇਆਂ ਇਹਨੇ ਧਾਰਮਿਕਤਾ ਦੇ ਕੰਮ ਨਹੀਂ ਕੀਤੇ, ਇਹਦੇ ਕੋਲੇ ਵਿਆਹੁਣੇ ਕੱਪੜੇ ਹੈ ਨਹੀਂ ਗੇ। ਉਹ ਇਹਦੇ ਵਿਆਹੁਣੇ ਕੱਪੜੇ ਨਹੀਂ ਹੈ, ਤੂੰ ਕਿਵੇਂ ਅੰਦਰ ਆ ਗਿਆ ਵਿਆਹੁਣੇ ਕੱਪੜਿਆਂ ਤੋਂ ਬਿਨਾਂ? ਨੌਕਰਾਂ ਨੂੰ ਕਹਿੰਦਾ ਇਹਦੇ ਹੱਥ ਬੰਨ੍ਹੋ ਪਹਿਲਾਂ। ਦੂਸਰੀ ਗੱਲ ਕਹਿੰਦਾ ਇਹਦੇ ਪੈਰ ਵੀ ਬੰਨ੍ਹ ਦਿਓ। ਪੈਰ ਕਿਉਂ ਕਿਹਾ? ਪ੍ਰਭੂ ਯਿਸੂ ਮਸੀਹ ਨੇ ਕਰੂਸ ਉੱਤੇ ਆਪਣੇ ਪੈਰਾਂ ਨੂੰ ਕਿੱਲਾਂ ਨਾਲ ਠੁਕਵਾ ਕੇ ਕਰੂਸ ਉੱਤੇ ਗੱਡ ਦਿੱਤਾ ਪੂਰੀ ਤਰ੍ਹਾਂ। ਮੇਰੀ ਤੇ ਤੁਹਾਡੀ ਸਜ਼ਾ ਉਹਨੇ ਲੈ ਲਈ। ਉਹਦੇ ਪੈਰ ਵੀ ਕਿੱਲਾਂ ਨਾਲ ਠੋਕ ਦਿੱਤੇ ਗਏ ਤਾਂ ਕਿ ਅੱਜ ਤੋਂ ਬਾਅਦ ਸਾਡੇ ਪੈਰ ਬੁਰਾਈ ਵੱਲ ਨਹੀਂ ਜਾਣਗੇ, ਠੇਕਿਆਂ ਤੇ ਨਹੀਂ ਜਾਣਗੇ, ਗੰਦੀ ਜਗ੍ਹਾ ਤੇ ਨਹੀਂ ਜਾਣਗੇ, ਕਿਤੇ ਇਹੋ ਜਿਹੀ ਥਾਂ ਤੇ ਜਿਹੜੀ ਸਰੀਰ ਨੂੰ ਜ਼ਿਆਦਾ ਪਿਆਰੀ ਹੈ, ਉਹਨਾਂ ਰਾਹਾਂ ਵੱਲ ਸਾਡੇ ਕਦਮ ਨਹੀਂ ਜਾਣਗੇ। ਕਹਿੰਦਾ ਕਿੱਲਾਂ ਨਾਲ ਠੋਕ ਦਿੱਤੇ ਗਏ। ਪਰ ਉਦੋਂ ਬਾਅਦ ਯਿਸੂ ਮਸੀਹ ਦੀ ਕੁਰਬਾਨੀ ਨੂੰ ਵੇਖ ਕੇ, ਸੁਣ ਕੇ, ਯਿਸੂ ਮਸੀਹ ਦੀ ਐਡੀ ਵੱਡੀ ਕੁਰਬਾਨੀ ਦੀ ਅਸੀਂ ਲਾਪਰਵਾਹੀ ਕਰਦੇ ਹਾਂ, ਅਸੀਂ ਮੁਕਤੀ ਦੀ ਲਾਪਰਵਾਹੀ ਕਰਦੇ ਹਾਂ। ਸੰਤ ਪੌਲਸ ਕਹਿੰਦਾ, ਜੇ ਤੁਸੀਂ ਐਡੀ ਵੱਡੀ ਮੁਕਤੀ ਦੇ ਮਾਰਗ ਨੂੰ ਠੋਕਰ ਮਾਰਦੇ ਹੋ, ਤੁਸੀਂ ਮੁਕਤੀ ਦੇ ਰਸਤੇ ਨੂੰ ਬੰਦ ਕਰਦੇ ਹੋ। ਤੁਸੀਂ ਲਾਪਰਵਾਹੀ ਕਰਕੇ ਆਪਦਾ ਨੁਕਸਾਨ ਕਰਾਉਂਦੇ ਹੋ। ਕਹਿੰਦਾ, ਪੈਰ ਵੀ ਬੰਨ੍ਹ ਦਿਓ, ਕਿਉਂਕਿ ਮੇਰੇ ਪੁੱਤਰ ਦੇ ਹੱਥ ਕਿੱਲਾਂ ਨਾਲ ਗੱਡੇ ਗਏ, ਇਹਨੂੰ ਫਿਰ ਵੀ ਅਕਲ ਨਹੀਂ ਆਈ। ਮੇਰੇ ਪੁੱਤਰ ਦੇ ਪੈਰ ਕਿੱਲਾਂ ਨਾਲ ਗੱਡ ਦਿੱਤੇ, ਠੋਕ ਦਿੱਤੇ ਗਏ, ਇਹਦੇ ਫਿਰ ਵੀ ਪੈਰ ਪਾਪ ਕਰਨ ਤੋਂ ਰੁਕੇ ਨਹੀਂ, ਹੱਥ ਇਹਦੇ ਰੁਕੇ ਨਹੀਂ, ਇਹਦੀਆਂ ਅੱਖਾਂ ਨਹੀਂ ਰੁਕੀਆਂ, ਇਹਦਾ ਦਿਲ, ਦਿਮਾਗ, ਇਹਦੀ ਬੋਡੀ ਪਾਪ ਕਰਨ ਤੋਂ ਨਹੀਂ ਰੁਕੀ, ਇਹਨੇ ਧਾਰਮਿਕਤਾ ਦੇ ਕੰਮ ਕੋਈ ਨਹੀਂ ਕੀਤੇ। ਫਿਰ ਤੂੰ ਕਾਹਦਾ ਚੇਲਾ, ਕਾਹਦਾ ਵਿਸ਼ਵਾਸੀ? ਕਹਿੰਦਾ, ਐਵੇਂ ਹੀ ਜਗ੍ਹਾ ਘੇਰੀ ਰੱਖੀ, ਤੇਰੇ ਦੁਆਰਾ ਕਿੰਨੇ ਲੋਕਾਂ ਨੇ ਬਚਣਾ ਸੀ, ਪਰ ਤੂੰ ਕਹਿੰਦਾ ਕੀ ਕੀਤਾ? ਥੋੜੇ ਦਿਨ ਹੋ ਗਏ, ਇੱਕ ਮੇਰਾ ਦੋਸਤ ਇੱਥੇ ਆਇਆ ਪਾਸਟਰ, ਪਤਾ ਲੱਗਿਆ ਉਹਦੀ ਚਰਚ ਦਾ ਇੱਕ ਸੈਕਟਰੀ ਸੀ, ਆ ਨੇੜੇ ਤੇੜੇ ਪਿੰਡ ਆ ਆਪਣੇ, ਉਹਦੀ ਡੈਥ ਹੋ ਗਈ। ਮੈਂ ਪੁੱਛਿਆ, ਕੀ ਗੱਲ ਹੋ ਗਈ ਪਾਸਟਰ ਜੀ? ਪਹਿਲੀ ਦੱਸਿਆ, ਕਹਿੰਦਾ ਉਹਨੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲਈ, ਕਿਸੇ ਨਾਲ ਲੜ ਪਿਆ। ਹੌਲੀ ਹੌਲੀ ਪਤਾ ਲੱਗਿਆ ਚਰਚ ਦਾ ਸੈਕਟਰੀ ਹੋਣ ਦੇ ਬਾਵਜੂਦ ਉਹ ਬੰਦਾ ਵਿਅਭਚਾਰ ਵਿੱਚ ਡਿੱਗਿਆ ਹੋਇਆ ਸੀ। ਰੌਲਾ ਪਿਆ ਕਿਸੇ ਗੱਲ ਤੋਂ, ਖਤਰਾ ਹੋ ਗਿਆ ਜਾਂ ਕਿਵੇਂ ਕਹਿ ਲੋ, ਉਹਨੇ ਘਰੇ ਆ ਕੇ ਜ਼ਹਿਰ ਪੀ ਲਈ, ਆਤਮ ਹੱਤਿਆ ਕਰ ਲਈ। ਇੱਕ ਵਿਸ਼ਵਾਸੀ ਬੰਦਾ ਆਤਮ ਹੱਤਿਆ ਕਰੇ, ਇਹ ਕਿੱਡੀ ਵੱਡੀ ਮਾੜੀ ਗੱਲ ਹੈ। ਇੱਕ ਵਚਨ ਨੂੰ ਜਾਣਦਾ ਹੋਇਆ, ਯਿਸੂ ਮਸੀਹ ਨੂੰ ਜਾਣਦਾ ਹੋਇਆ ਜਿਹੜਾ ਬੰਦਾ ਆਤਮ ਹੱਤਿਆ ਕਰੇ, ਕਿੱਡੀ ਵੱਡੀ ਗੱਲ ਹੈ। ਜਿਸ ਚਰਚ ਵਿੱਚ ਮੈਂ ਪਹਿਲਾਂ ਜਾਂਦਾ ਹੁੰਦਾ ਸੀ, ਜਦੋਂ ਮੈਂ ਤੁਹਾਡੇ ਵਾਂਗੂ ਵਿਸ਼ਵਾਸੀ ਸੀ, ਉਸ ਜਗ੍ਹਾ ਤੇ ਇੱਕ ਭੈਣ ਵਰਸ਼ਿਪ ਕਰਦੀ ਹੁੰਦੀ ਸੀ। ਉਹ ਆਤਮਾ ਵਿੱਚ ਝੂਮਿਆ ਕਰੇ, ਡਿੱਗਿਆ ਕਰੇ, ਉੱਠਿਆ ਕਰੇ, ਇੰਨਾ ਝੂਮਿਆ ਕਰੇ ਤੇ ਵੇਖਣ ਨੂੰ ਲੱਗਾ ਕਰੇ ਬਹੁਤ ਜ਼ਿਆਦਾ ਆਤਮਿਕ ਹੈ। ਮੈਂ 2-2.5 ਸਾਲ ਉਸ ਚਰਚ ਵਿੱਚ ਰਿਹਾ। ਇੱਕ ਦਿਨ ਜਦੋਂ ਮੈਂ ਉਹ ਚਰਚ ਵਿੱਚੋਂ ਨਿਕਲ ਕੇ ਮੈਂ ਸਟੱਡੀ ਵਾਸਤੇ ਚਲਾ ਗਿਆ ਸੀ, ਮੈਂ ਆਪਣੇ ਆਗੂ ਦੇ ਨਾਲ, ਕਿਉਂਕਿ 4 ਸਾਲ ਮੈਂ ਦੂਰ ਰਿਹਾ, ਫਿਰ ਮੈਂ ਆਗੂ ਦੇ ਕੋਲੇ ਆਇਆ ਵਾਪਸ ਤੇ ਮੈਂ ਸਟੱਡੀ ਵਾਸਤੇ ਗਿਆ। ਉਸ ਤੋਂ ਬਾਅਦ ਪਤਾ ਲੱਗਿਆ ਉਸੇ ਭੈਣ ਨੇ ਘਰ ਵਿੱਚ ਕੋਈ ਝਗੜਾ ਹੋਣ ਕਰਕੇ ਪੱਖੇ ਨਾਲ ਰੱਸਾ ਪਾ ਕੇ ਆਪਣੇ ਆਪ ਨੂੰ ਫਾਂਸੀ ਲਾ ਲਈ, ਮਰ ਗਈ ਉਹ। ਤੇ ਸਾਰਾ ਪਰਿਵਾਰ ਕਹਿੰਦਾ, ਹਾਂ, ਯਿਸੂ ਨੇ ਬਚਾਇਆ ਨਹੀਂ, ਅਸੀਂ ਤਾਂ ਚਰਚ ਜਾਂਦੇ ਸੀ, ਸਾਡੇ ਨਾਲ ਕਿਉਂ ਹੋ ਗਿਆ? ਉਹਨਾਂ ਨੇ ਫਿਰ ਚੱਕ ਕੇ ਜੋਤਾਂ ਲਾ ਲਈ। ਕਿਉਂ? ਕਿਉਂਕਿ ਸਾਡੇ ਧਾਰਮਿਕਤਾ ਦੇ ਕੰਮ, ਸਾਡੇ ਵਿਆਹੁਣੇ ਕੱਪੜੇ ਨਹੀਂ ਹੈ, ਸਾਡੀ ਜਿਹੜੀ ਪੋਸ਼ਾਕ ਆ ਉਹ ਨਹੀਂ ਹੈ ਸਾਡੇ ਕੋਲੇ। ਜਿਨ੍ਹਾਂ ਦਾ ਦਿਲ ਵਚਨ ਤੋਂ ਖਾਲੀ ਹੈ, ਉਹ ਕਿਤੇ ਨਾ ਕਿਤੇ ਜ਼ਰੂਰ ਡਿੱਗਣਗੇ। ਇਸੇ ਕਰਕੇ ਪ੍ਰਭੂ ਨੇ ਕਿਹਾ, ਪ੍ਰਾਰਥਨਾ ਕਰੋ, ਜਾਗਦੇ ਰਹੋ, ਸੁਚੇਤ ਹੋਵੋ। ਬੁੱਕਦਾ ਫਿਰਦਾ ਹੈ। ਤੇ ਤੁਸੀਂ ਜੇ ਪ੍ਰਾਰਥਨਾ ਨਹੀਂ ਕਰਦੇ, ਪਰਖ ਆਊਗੀ ਤੇ ਪਰਖ ਦੇ ਵਿੱਚੋਂ ਨਿਕਲ ਨਹੀਂ ਸਕਦੇ। ਜੇ ਪ੍ਰਾਰਥਨਾ ਕਰੋਗੇ ਤਾਂ ਪਰਖ ਵਿੱਚੋਂ ਨਿਕਲ ਸਕੋਗੇ।
ਸੋਚੋ, ਇੱਕ ਜਿਹੜਾ ਇਨਸਾਨ, ਜਿਹੜੀ ਇੱਕ ਭੈਣ ਐ ਲੱਗਦੀ ਕਿ ਜ਼ਿਆਦਾ ਆਤਮਿਕ ਹੈ, ਪਰ ਪਰਖ ਆਉਣ ਤੇ ਕੀ ਉਹ ਖੜੀ ਰਹੀ? ਉਹਨੇ ਕੀ ਫੈਸਲਾ ਲਿਆ? ਸ਼ੈਤਾਨ ਦੀ ਆਵਾਜ਼ ਸੁਣੀ, ਇਹਦੇ ਨਾਲੋਂ ਚੰਗਾ ਤੂੰ ਮਰ ਜਾ, ਤੇਰਾ ਮਰਨ ਨਾਲ ਹੀ ਛੁਟਕਾਰਾ ਹੈ। ਪਰ ਉਹ ਕਿੱਥੇ ਲੈ ਕੇ ਗਿਆ ਉਹਦੀ ਰੂਹ ਨੂੰ? ਇਹ ਪਰਮੇਸ਼ਰ ਜਾਣਦਾ ਹੁਣ, ਉਹ ਨਿਆਂ ਕਰੇਗਾ। ਹਾਲੇਲੂਇਆ। ਤੇ ਵਚਨ 'ਚ ਇੱਕ ਗੱਲ ਪਤਾ ਕੀ ਲਿਖੀ ਆ? ਕਿ ਤੁਸੀਂ ਨਹੀਂ ਜਾਣਦੇ ਜਿਹੜੀ ਤੁਹਾਡੀ ਦੇਹੀ ਹੈ, ਇਹ ਪਵਿੱਤਰ ਆਤਮਾ ਦਾ ਮੰਦਰ ਹੈ, ਤੇ ਜੇ ਤੁਸੀਂ ਇਸ ਮੰਦਰ ਦਾ ਨਾਸ਼ ਕਰੋਗੇ, ਮੈਂ ਤੁਹਾਡੀ ਰੂਹ ਦਾ ਨਾਸ਼ ਕਰਾਂਗਾ। ਇਹ ਸਰੀਰ ਵਿੱਚ ਹੀ ਆਤਮਾ ਰਹਿਣਾ ਹੈ। ਜੇ ਸਰੀਰ ਹੀ ਨਾਸ਼ ਹੋ ਗਿਆ ਤੇ ਆਤਮਾ ਕਿੱਥੇ ਰਹੇਗਾ? ਉਹ ਭਟਕਦਾ ਰਹਿੰਦਾ ਫਿਰ। ਉਹ ਸਮੇਂ ਤੋਂ ਪਹਿਲਾਂ ਜਦੋਂ ਅਸੀਂ ਸਰੀਰ ਨੂੰ ਮਾਰ ਦਿੰਨੇ ਆ, ਬਹੁਤ ਲੋਕ ਕਹਿੰਦੇ ਆ ਮਰਨ ਨਾਲ ਹੀ ਛੁਟਕਾਰਾ ਹੈ, ਤਾਂ ਮਰ ਜਾਈਏ। ਤਾਂ ਕੀ ਹੋਏਗਾ ਫਿਰ ਅੱਗੇ? ਪਰਮੇਸ਼ਰ ਕੀ ਕਹੇਗਾ? ਕਹਿੰਦਾ ਇਹਦੇ ਹੱਥ ਵੀ ਬੰਨ੍ਹ ਦੋ, ਪੈਰ ਵੀ ਬੰਨ੍ਹ ਦੋ, ਕਿੱਥੇ ਸੁੱਟ ਦਿਓ? ਜਿੱਥੇ ਰੋਣਾ ਤੇ ਕਚੀਚੀਆਂ ਦਾ ਵਟਣਾ। ਜਿਉਂਦੇ ਜੀ ਵੀ ਬੰਦੇ ਨੇ ਸ਼ੈਤਾਨ ਦੀ ਆਵਾਜ਼ ਸੁਣੀ, ਗਲਤ ਫੈਸਲਾ ਲਿਆ ਤੇ ਮਰਨ ਤੋਂ ਬਾਅਦ ਵੀ ਉਹਦੀ ਰੂਹ ਨੂੰ ਸੰਤੁਸ਼ਟੀ ਨਹੀਂ ਹੈ, ਸ਼ਾਂਤੀ ਨਹੀਂ ਹੈ। ਜਿੰਨਾ ਮਰਜ਼ੀ ਕੋਈ ਪਾਠ, ਜਿੰਨਾ ਮਰਜ਼ੀ ਕੋਈ ਕੁਛ ਕੁਛ ਵੀ ਕਰਾ ਲੇ, ਜੋ ਮਰਜ਼ੀ ਕੁਛ ਕਰਾ ਲੇ, ਗਲਤ ਕਰਾ ਲੇ, ਜੋ ਮਰਜ਼ੀ ਕਰਾ ਲੇ, ਉਹਦੀ ਸ਼ਾਂਤੀ ਦੇ ਲਈ ਉਹ ਨਹੀਂ ਮਿਲੇਗੀ। ਕਿਉਂਕਿ ਜਦੋਂ ਪਰਮੇਸ਼ਵਰ ਨਾਲ ਸਾਡਾ ਰਿਸ਼ਤਾ ਸਹੀ ਨਹੀਂ, ਉਦੋਂ ਬਾਅਦ ਸਿਫਾਰਿਸ਼ ਕੁਛ ਕੰਮ ਨਹੀਂ ਆਏਗੀ। ਜਿਉਂਦੇ ਜੀ ਹੀ ਸਭ ਹੈ, ਮਰਨ ਤੋਂ ਬਾਅਦ ਕੋਈ ਸਿਫਾਰਿਸ਼ ਨਹੀਂ ਆਏਗੀ। ਕੋਈ ਪਾਸਟਰ, ਕੋਈ ਧਰਮ ਦਾ ਕੋਈ ਵੀ ਗੁਰੂ ਪੈਗੰਬਰ ਤੁਹਾਡੀ ਸਿਫਾਰਿਸ਼ ਨਹੀਂ ਕਰ ਸਕਦਾ। ਫਿਰ ਸ਼ਾਂਤੀ ਨਹੀਂ ਮਿਲਣੀ, ਕੋਈ ਪਾਪਾਂ ਦੀ ਮਾਫੀ ਨਹੀਂ ਹੈ। ਕਹਿੰਦਾ ਇੱਕੋ ਹੀ ਨਿਆਂ ਹੋਏਗਾ, ਫੈਸਲਾ ਹੋਏਗਾ, ਜਾਂ ਆਰ ਜਾਂ ਪਾਰ, ਜਾਂ ਸਵਰਗ ਜਾਂ ਨਰਕ, ਜਾਂ ਦਇਆ ਤੇ ਜਾਂ ਸਜ਼ਾ। ਇਹ ਤੁਹਾਡਾ ਫੈਸਲਾ ਹੈ। ਪਾਤਸ਼ਾਹ ਨੇ ਉਹਦੇ ਪੁੱਤਰ ਦਾ ਵਿਆਹ ਕੀਤਾ ਹੋਇਆ, ਵਿਆਹ ਦੀ ਤਿਆਰੀ ਰੱਖੀ ਹੋਈ ਹੈ, ਉਹ ਤਿਆਰੀਆਂ ਕੀਤੀਆਂ ਹੋਈਆਂ, ਪੂਰਾ ਘਰ ਸਜਾਇਆ ਪਿਆ। ਕਹਿੰਦਾ ਉਹ ਸੋਨੇ ਦਾ ਮਹਿਲ, ਸੋਨੇ ਦੀਆਂ ਸੜਕਾਂ, ਨਵੀਂ ਯਰੂਸ਼ਲਮ ਤਿਆਰ ਹੈ। ਸਵਰਗ ਵਿੱਚ ਤਿਆਰੀਆਂ ਹੋਈ ਜਾਂਦੀਆਂ ਉਹਦੇ ਪੁੱਤਰ ਦੇ ਵਿਆਹ ਦੀਆਂ। ਤੇ ਬਸ ਉਹਨੇ ਅਚਾਨਕ ਹੀ ਆ ਜਾਣਾ ਹੈ, ਪਤਾ ਨਹੀਂ ਕਿੱਦੇ ਆਉਣਾ ਹੈ। ਜਿਨ੍ਹਾਂ ਨੇ ਤੌਬਾ ਨਹੀਂ ਕੀਤੀ, ਕਰ ਲਓ। ਜਿਨ੍ਹਾਂ ਨੇ ਬਪਤਿਸਮਾ ਨਹੀਂ ਲਿਆ, ਲੈ ਲਓ। ਕਿਹੜੀ ਗੱਲੋਂ ਸੋਚ ਰਹੇ ਹੋ? ਸੋਚ ਸੋਚ ਕੇ ਫੈਸਲਾ ਲੈ ਰਹੇ ਹੋ। ਮੈਂ ਹੈਰਾਨ ਹਾਂ ਉਹਨਾਂ ਲੋਕਾਂ ਤੇ ਜਿਹੜੇ ਸੋਚਦੇ ਆ ਕਿ ਮੈਂ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ, ਮੈਂ ਬਪਤਿਸਮਾ ਲਵਾਂ ਕਿ ਨਾ ਲਵਾਂ। ਤੇ ਜਦੋਂ ਕਿਸੇ ਨੇ ਪਾਪ ਕਰਨਾ ਹੋਵੇ, ਉਦੋਂ ਨਹੀਂ ਸੋਚਦੇ ਮੈਂ ਕਰਾਂ ਕਿ ਨਾ ਕਰਾਂ। ਗਲਤੀ ਕਰਨ ਲੱਗਿਆ ਮਿੰਟ ਮਾਰਦੇ ਨੇ, ਪਰ ਤੌਬਾ ਕਰਨ ਲੱਗਿਆ ਹਜ਼ਾਰ ਵਾਰ ਸੋਚਦੇ ਆ। ਬਪਤਿਸਮਾ ਲੈਣ ਲੱਗਿਆ ਹਜ਼ਾਰ ਵਾਰ ਸੋਚਦੇ ਆ। ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਕਬੂਲ ਕਰਨ ਲੱਗਿਆ ਹਜ਼ਾਰ ਵਾਰ ਸੋਚਦੇ ਆ। ਅੱਜ ਤੁਹਾਡੀ ਤੇ ਮੇਰੀ ਜ਼ਿੰਮੇਵਾਰੀ ਹੈ, ਜਿਹੜੇ ਲੋਕ ਤੁਹਾਡੇ ਘਰ ਦੇ ਲੋਕ ਤਾਂ ਹੈ, ਭਾਵੇਂ ਤੁਹਾਡਾ ਗਵਾਂਢੀ ਹੈ, ਭਾਵੇਂ ਪ੍ਰਭੂ ਨੂੰ ਨਹੀਂ ਜਾਣਦਾ, ਤੁਹਾਡੇ ਪਰਿਵਾਰ ਦੇ ਲੋਕ ਕਸੂਤੇ ਚੱਲਦੇ ਆ, ਉਹਨੂੰ ਦੱਸ ਦਿਓ ਜਾ ਕੇ ਅੱਜ, ਤੂੰ ਸੋਚ ਸੋਚ ਕੇ ਫੈਸਲੇ ਨਾ ਲੈ। ਪਾਪ ਕਰਨ ਲੱਗਿਆ ਤੂੰ ਸੋਚਦਾ ਨਹੀਂ, ਪਰ ਪ੍ਰਭੂ ਨੂੰ ਕਬੂਲ ਕਰਨ ਲੱਗਿਆ ਕਿਉਂ ਦੇਰੀ ਕਰ ਰਿਹਾ ਹੈ?
ਉਹ ਤਾਂ ਆਉਣ ਵਾਲਾ ਹੈ। ਮੇਰੇ ਭਰਾ, ਤੂੰ ਖਤਰੇ ਵਿੱਚ ਹੈ। ਮੇਰੀ ਭੈਣ, ਤੂੰ ਖਤਰੇ ਵਿੱਚ ਹੈ। ਚਾਹੇ ਤੁਹਾਡਾ ਪਿਓ ਹੀ ਕਿਉਂ ਨਾ ਹੋਵੇ, ਉਹਨੂੰ ਦੱਸ ਦਿਓ ਕਿ ਡੈਡੀ, ਤੂੰ ਖਤਰੇ ਵਿੱਚ ਹੈ। ਅਸੀਂ ਤਾਂ ਸਵਰਗ ਚਲੇ ਜਾਵਾਂਗੇ, ਪਰ ਅਫਸੋਸ, ਜੇ ਤੂੰ ਨਰਕ ਵਿੱਚ ਚਲਾ ਗਿਆ, ਤੇਰੀ ਰੂਹ ਦਾ ਕੀ ਹਾਲ ਹੋਏਗਾ? ਮੇਰਾ ਪਰਮੇਸ਼ਵਰ ਤੈਨੂੰ ਮੁਹੱਬਤ ਕਰਦਾ ਹੈ। ਉਹ ਇੰਤਜ਼ਾਰ ਕਰਦਾ ਹੈ ਕਿ ਤੂੰ ਤੌਬਾ ਕਰ, ਤੂੰ ਬਪਤਿਸਮਾ ਲੈ ਔਰ ਉਹਦੇ ਪੁੱਤਰ ਦੇ ਵਿਆਹ ਵਿੱਚ ਸ਼ਾਮਲ ਹੋ ਜਾ। ਜੇ ਤੇਰੇ ਵਿਆਹੁਣੇ ਕੱਪੜੇ ਨਾ ਹੋਏ, ਤੂੰ ਕਿੱਥੇ ਜਾਏਗਾ? ਪੈਰ ਬੰਨ੍ਹ ਦਿੱਤੇ ਜਾਣਗੇ, ਤੂੰ ਨਰਕ ਵਿੱਚ ਸੁੱਟ ਦਿੱਤਾ ਜਾਏਗਾ। ਉੱਥੇ ਰੋਣਾ ਤੇ ਕਚੀਚਿਆਂ ਦਾ ਵਟਣਾ ਹੋਏਗਾ। ਤੂੰ ਵਾਪਸ ਮੁੜ ਆ, ਤੇਰੇ ਪੈਰ ਬੁਰਾਈ ਵੱਲ ਵਧਦੇ ਆ। ਕਿੰਨੀ ਤੇਰੀ ਉਮਰ ਹੋ ਗਈ, ਕਿਉਂ ਨਹੀਂ ਤੇਰੇ ਪੈਰ ਰੁਕਦੇ? ਤੇਰੇ ਲਈ ਯਿਸੂ ਮਸੀਹ ਨੇ ਪੈਰਾਂ ਵਿੱਚ ਕਿੱਲ ਠੁਕਵਾਏ ਹੈ, ਤੇਰੇ ਲਈ ਉਹਨੇ ਹੱਥਾਂ ਵਿੱਚ ਕਿੱਲ ਠੁਕਵਾਏ ਹੈ, ਤੇਰੇ ਲਈ ਉਹਨੇ ਸਿਰ ਤੇ ਕੰਡਾਂ ਦਾ ਤਾਜ ਪਵਾਇਆ ਹੈ, ਤੇਰੇ ਲਈ ਉਹਨੇ ਪਸਲੀ ਵਿੱਚ ਨੇਜਾ ਠੁਕਵਾਇਆ ਹੈ ਔਰ 39 ਕੋੜਿਆਂ ਦੀ ਮਾਰ ਉਹਦੇ ਬਦਨ ਤੇ ਹੋਈ ਹੈ। ਤੂੰ ਵਾਪਸ ਮੁੜ ਆ, ਤੇਰੇ ਕੋਲੇ ਅੱਜ ਮੌਕਾ ਹੈ। ਤੂੰ ਰੋਏਗਾ, ਤੂੰ ਕੁਰਲਾਏਗਾ, ਫਿਰ ਤੇਰੇ ਲਈ ਕੋਈ ਸਿਫਾਰਿਸ਼ ਨਹੀਂ। ਅੱਜ ਤੈਨੂੰ ਅਸੀਂ ਦੱਸਦੇ ਹਾਂ, ਤੂੰ ਮੁੜ ਆ, ਆ ਸਾਡੇ ਨਾਲ ਚੱਲ, ਅਸੀਂ ਸਵਰਗ ਵਿੱਚ ਹੋਵਾਂਗੇ। ਜੇ ਤੂੰ ਆਪਣੀ ਮਨਮਰਜ਼ੀ ਕਰੇਗਾ, ਸਾਡੀ ਦੁਆ ਤੇਰੇ ਲਈ ਕਬੂਲ ਨਹੀਂ ਹੋਏਗੀ, ਤੈਨੂੰ ਅਸੀਂ ਬਚਾ ਨਹੀਂ ਸਕਾਂਗੇ। ਦੱਸੋ ਉਹਨਾਂ ਭੈਣਾਂ ਨੂੰ, ਦੱਸੋ ਉਹਨਾਂ ਭਾਈਆਂ ਨੂੰ ਕਿ ਤੂੰ ਤੌਬਾ ਕਰ, ਤੂੰ ਵਾਪਸ ਮੁੜ ਆ। ਇਹ ਨਰਕ ਦੀ ਅੱਗ ਬਹੁਤ ਭਿਆਨਕ ਹੈ ਮੇਰੇ ਭੈਣੋ ਭਾਈਓ। ਉਸ ਜਗ੍ਹਾ ਤੇ ਦਇਆ ਨਹੀਂ ਹੈ। ਜੇ ਧਾਰਮਿਕਤਾ ਦੇ ਕੰਮ ਨਹੀਂ ਤੇ ਤੁਹਾਡੇ ਕੋਲੇ ਵਿਆਹੁਣੇ ਕੱਪੜੇ ਨਹੀਂ ਹੈ, ਤੇ ਪਾਤਸ਼ਾਹ ਨੇ ਆਪਦੇ ਪੁੱਤਰ ਦਾ ਵਿਆਹ ਕਰ ਰੱਖਿਆ ਹੋਇਆ ਹੈ, ਤਿਆਰੀਆਂ ਹੋ ਰਹੀਆਂ ਹੈ, ਸਭ ਕੁਝ ਤਿਆਰ ਹੈ। ਪਰ ਉਹ ਖਤਮ ਕਰ ਦੇਗਾ ਆਪਣੇ ਦੁਸ਼ਮਣਾਂ ਨੂੰ, ਜਿਨ੍ਹਾਂ ਨੇ ਉਹਦੇ ਸੱਦੇ ਨੂੰ ਕਬੂਲ ਨਹੀਂ ਕੀਤਾ। ਉਹ ਨਾਸ਼ ਕਰ ਦੇਗਾ ਸਭ ਕੁਝ।